ਸਕੈਨ ਕਰ ਲਓ ਜਿਹਨੇ ਇਹਨੂੰ ਸੱਦਣਾ ਹੋਇਆ ਆ, ਤਾਂ ਹੀ ਲਵਾਇਆ।
ਕਰਦੇ।
ਹੈਂ?
ਕਰਦੇ ਕਰਦੇ ਸਕੈਨਰ ਤੇ ਸਕੈਨ।
ਕੋਈ ਨਹੀਂ, ਕਰ ਦਾਂਗੇ। ਆਹ ਦੇਖ, ਆ ਸੋਹਣੇ ਲੱਗਦੇ ਆ ਰੰਗ ਓਏ ਆਹ ਟਾਇਰਾਂ ਦਾ। ਹਾਂਜੀ ਮਿੱਤਰੋ, ਅੱਜ ਲੱਗ ਰਿਹਾ ਆਪਣੇ ਕਿਰਾਇਆ ਤੇ ਆ ਗਿਆ ਸੀ ਸੰਧੂ ਤੇ ਠੋਕੀ ਜਾਂਦਾ, ਗਾਣੇ ਲਾਈ ਬੈਠਾ, ਕਹਿੰਦੇ 655। ਹਨਾ ਆਪਣਾ ਉੱਚਾ ਨੀਵਾਂ ਹੋ ਗਿਆ ਸੀ, ਅਸੀਂ ਕਿਹਾ ਲਵਾ ਦਈਏ, ਗਾਂਹ ਨੂੰ ਫਿਰ ਇਕੱਠਾ ਹੀ ਲਾਵਾਂਗੇ। ਤੇ ਇਹਨੂੰ ਪਾਸੇ ਕਰ ਦਈਏ ਇੱਕ ਪਾਸੇ। ਲੈਵਲ ਵਾਲਾ ਯੰਤਰ ਉਹ ਪਿਆ। ਹਾਂਜੀ ਮਿੱਤਰੋ, ਲੱਗ ਗਿਆ ਕਿਰਾਇਆ ਤੇ 80 ਟਾਇਰ ਆ।
ਟਾਈਮ ਲੱਗ ਗਿਆ ਤੇਰੇ।
ਉਹ ਟਾਇਰ ਆਖਿਆ ਮੈਂ।
40 ਮਿੰਟ ਆ, 50 ਮਿੰਟ।
ਟਾਈਮ ਦਾ ਤਾਂ ਕੀ ਆ, ਕੋਈ ਨਾ।
ਤੇ ਨਹੀਂ ਯਾਰ।
ਆ ਸਕੈਨਰ ਤੇ ਸਕੈਨ ਕਰ ਲਓ ਜਿਹਨੇ ਇਹਨੂੰ ਸੱਦਣਾ ਹੋਇਆ ਆ, ਤਾਂ ਹੀ ਲਵਾਇਆ।
ਕਰਦੇ।
ਹੈਂ?
ਕਰਦੇ ਕਰਦੇ ਸਕੈਨਰ ਤੇ ਸਕੈਨ।
ਕੋਈ ਨਹੀਂ, ਕਰ ਦਾਂਗੇ। ਏਡੀ ਕੀ ਤੈਨੂੰ ਪਹਿਲਾਂ ਉਹਨਾਂ ਤੋਂ ਜਾ ਜਿਨ੍ਹਾਂ ਕੋਲ ਅੱਜ। ਆਹ ਦੇਖ, ਆ ਸੋਹਣੇ ਲੱਗਦੇ ਆ ਰੰਗ ਓਏ ਆਹ ਟਾਇਰਾਂ ਦਾ। ਆ ਘੋੜਾ ਟਰੈਕਟਰ ਆ, ਘੋੜਾ ਹੈ ਘੋੜਾ।